ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਮਨਦੀਪ ਸਿੰਘ ਬੱਲੋਪਰ। ਅੱਜ ਗੱਲਬਾਤ ਸੁਖਬੀਰ ਬਾਦਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਦੀ। ਜਿਸ ਤਰ੍ਹਾਂ ਤੁਸੀਂ ਸੁਣਿਆ, ਪਿਛਲੇ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਦੇ ਵੱਲੋਂ ਸਰਗਰਮੀਆਂ ਵਧਾ ਦਿੱਤੀਆਂ ਗਈਆਂ ਸੀ ਤੇ ਬੀਤੇ ਦਿਨ ਉਹਨਾਂ ਦੇ ਵੱਲੋਂ ਇੱਕ ਮੀਟਿੰਗ ਨੂੰ ਵੀ ਸੰਬੋਧਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ, ਜਿਸ ਬਿਆਨ ਤੋਂ ਬਾਅਦ ਵੱਡੀ ਹਲਚਲ ਸ਼ੁਰੂ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸੁਖਬੀਰ ਬਾਦਲ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ ਕਿ ਜਦੋਂ ਬੇਅਦਬੀ ਹੋਈ ਸੀ ਤਾਂ ਮੈਂ ਇੱਥੇ ਨਹੀਂ ਸੀ, ਤਾਂ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਜੋ ਕੁਝ ਕਿਹਾ ਗਿਆ ਸੀ, ਹੁਣ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਵੋਟਰਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਸੁਖਬੀਰ ਬਾਦਲ ਇੱਥੇ ਕੱਲ੍ਹ ਝੂਠ ਬੋਲੇ ਨੇ ਜਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਝੂਠ ਬੋਲੇ ਸੀ, ਜਿਸ ਦੇ ਕਰਕੇ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਪਿਛਲੇ ਸਮੇਂ ਦੇ ਵਿੱਚ ਲੋਕਾਂ ਤੋਂ ਜਿਹੜਾ ਭਰੋਸਾ ਸੀ ਉਹ ਖਤਮ ਕਰਵਾਇਆ ਸੀ। ਉਸੇ ਤਰ੍ਹਾਂ ਇਸ ਬਿਆਨ ਨੂੰ ਲੈ ਕੇ ਵੀ ਲੋਕ ਵੀ ਭਰੋਸੇ ਦੇ ਵਿੱਚ ਨੇ ਕਿ ਸੁਖਬੀਰ ਬਾਦਲ ਆਖਰਕਾਰ ਕੱਲ੍ਹ ਸੱਚ ਬੋਲੇ ਆ ਜਾਂ ਫਿਰ ਕੱਲ੍ਹ ਝੂਠ ਬੋਲੇ ਆ, ਜਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਹ ਸੱਚ ਬੋਲੇ ਸੀ ਜਾਂ ਉੱਥੇ ਝੂਠ ਬੋਲੇ ਸੀ, ਕਿਉਂਕਿ ਜੋ ਕੁਝ ਉਹਨਾਂ ਦੇ ਵੱਲੋਂ ਗੁਨਾਹ ਕਬੂਲੇ ਗਏ ਸੀ, ਜਿਸ ਤਰ੍ਹਾਂ ਉਹਨਾਂ ਦੇ ਉੱਤੇ ਇਲਜ਼ਾਮ ਲੱਗਦੇ ਨੇ ਬੇਅਦਬੀ ਨੂੰ ਲੈ ਕੇ ਜਾਂ ਫਿਰ ਡੇਰਾ ਸਿਰਸਾ ਮੁਖੀ ਨੂੰ ਮਾਫੀ ਨਾਮੇ ਨੂੰ ਲੈ ਕੇ, ਹੋਰ ਕਈ ਜਦੋਂ ਸਰਕਾਰ ਦੇ ਵਿੱਚ ਉਹਨਾਂ ਦੇ ਕੰਮਕਾਜ ਸੀ ਜਾਂ ਫਿਰ ਕਾਰਜਕਾਲ ਸੀ, ਉਸ ਦੌਰਾਨ ਜੋ ਕੁਝ ਗਲਤੀਆਂ ਹੁੰਦੀਆਂ ਨੇ ਉਹ ਕਬੂਲ ਕੀਤੀਆਂ ਜਾਂਦੀਆਂ ਨੇ। ਪਰ ਸੁਖਬੀਰ ਬਾਦਲ ਦੇ ਵੱਲੋਂ ਜੋ ਬੇਅਦਬੀ ਨੂੰ ਲੈ ਕੇ ਹੁਣ ਬਿਆਨ ਦਿੱਤਾ ਗਿਆ, ਇਸ ਤੋਂ ਬਾਅਦ ਇੱਕ ਸਿਆਸਤ ਭਖ ਚੁੱਕੀ ਹੈ। ਪ੍ਰੇਮ ਸਿੰਘ ਚੰਦੂਮਾਜਰਾ ਨੇ ਵੀ ਇਹਦੇ ਉੱਤੇ ਸਵਾਲ ਚੁੱਕੇ ਨੇ। ਉਹਨਾਂ ਨੇ ਵੀ ਕਿਹਾ ਕਿ ਸੁਖਬੀਰ ਬਾਦਲ ਨੇ ਕੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਝੂਠ ਬੋਲੇ ਸੀ ਜਾਂ ਫਿਰ ਹੁਣ ਝੂਠ ਬੋਲ ਰਹੇ ਨੇ। ਹੁਣ ਲੋਕਾਂ ਦੇ ਵਿੱਚ ਜਿਹੜੀ ਭਰੋਸੇਯੋਗਤਾ ਉਹ ਲੀਡਰਸ਼ਿਪ ਜਿਹੜੀ ਗਵਾ ਚੁੱਕੀ ਹੈ। ਇਸ ਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਲੋਕ ਹੁਣ ਵਿਸ਼ਵਾਸ ਕਿਵੇਂ ਕਰਨ, ਜਿਸ ਨੂੰ ਲੈ ਕੇ ਹੁਣ ਸੁਖਬੀਰ ਬਾਦਲ ਦਾ ਇਹ ਬਿਆਨ ਸੀ ਜਿਹੜਾ ਜੋ ਕੁਝ ਉਹਨਾਂ ਨੇ ਕਿਹਾ ਸੀ, ਤੁਹਾਨੂੰ ਪਹਿਲਾਂ ਉਹ ਸੁਣਾ ਦਿੰਦੇ ਹਾਂ, ਫਿਰ ਕਰਦੇ ਹਾਂ ਇਹਦੇ ਉੱਤੇ ਗੱਲਬਾਤ।
ਹੁਣ ਜਿਹੜਾ ਅੱਜ ਝੂਠੇ ਆਪਣੇ ਤੇ ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ, ਯਾਰ ਅਕਾਲੀ ਦਲ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ। ਬੋਲੀ ਗਏ, ਬੋਲੀ ਗਏ, ਬੋਲੀ ਗਏ, ਸਿਆਸਤ ਖੇਡੀ ਗਏ, ਲੋਕੀ ਖੇਡੀ ਗਏ, ਖੇਡੀ ਗਏ। ਮੈਂ ਤਾਂ ਫੈਸਲਾ ਕਰ ਲਿਆ ਸੀ, ਮੈਂ ਕਿਹਾ ਸਾਰਾ ਕੁਝ ਹੀ ਆਪਣੀ ਝੋਲੀ ਪਾ ਲਓ, ਸਾਰਾ ਕੁਝ। ਮੈਂ ਤਾਂ ਹੈ ਹੀ ਨਹੀਂ ਸੀ ਇੱਥੇ, ਪਰ ਮੈਂ ਮਨ ਸੀ, ਮੈਂ ਕਿਹਾ ਖਤਮ ਤਾਂ ਹੋਊਗਾ ਜੇ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਸੁਖਬੀਰ ਬਾਦਲ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਦੋਂ ਇਹ ਗੋਲੀकांड ਹੋਇਆ ਸੀ ਤਾਂ ਬੇਅਦਬੀ ਹੋਈ ਸੀ ਤਾਂ ਮੈਂ ਇੱਥੇ ਮੌਜੂਦ ਨਹੀਂ ਸੀ। ਪਰ ਹੁਣ ਇੱਥੇ ਸਵਾਲ ਇਹੀ ਉੱਠਦਾ ਹੈ ਕਿ ਜੇਕਰ ਹੁਣ ਸੁਖਬੀਰ ਬਾਦਲ ਕਹਿੰਦੇ ਵੀ ਸਾਡੀ ਸਰਕਾਰ ਸੀ ਤਾਂ ਅਸੀਂ ਇੱਥੇ ਨਹੀਂ ਸੀ, ਤਾਂ ਤਾਂ ਅਸੀਂ ਇਸ ਦਾ ਹਿੱਸਾ ਨਹੀਂ ਸੀ। ਹੁਣ ਜਿਸ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਤਾਂ ਇਹ ਗੱਲ ਵੀ ਕਹੀ ਜਾ ਰਹੀ ਹੈ ਕਿਤੇ ਨਾ ਕਿਤੇ ਕਿ ਜੇਕਰ ਤੁਸੀਂ ਕਾਂਗਰਸ ਦੇ ਉੱਤੇ ਇਲਜ਼ਾਮ ਲਗਾਉਂਦੇ ਹੋ, ਕਿਉਂਕਿ ਕਾਂਗਰਸ ਪਾਰਟੀ ਦੇ ਉੱਤੇ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਉਹਨਾਂ ਨੇ 84 ਦੇ ਵੇਲੇ ਰਾਹੁਲ ਗਾਂਧੀ ਦੇ ਉੱਤੇ ਸਵਾਲ ਚੁੱਕਦੇ ਹੋ, ਤੁਸੀਂ ਪੰਜਾਬ ਕਾਂਗਰਸ ਦੇ ਉੱਤੇ ਸਵਾਲ ਚੁੱਕਦੇ ਹੋ ਕਿ ਪੰਜਾਬ ਕਾਂਗਰਸ ਨੇ 84 ਦੇ ਵਿੱਚ ਇਹ ਕਰਾਇਆ ਸੀ, ਤਾਂ ਉਹ ਲੀਡਰਸ਼ਿਪ ਕਿਹੜਾ ਉਸ ਵਕਤ ਮੌਜੂਦ ਸੀ ਕਿ ਉਹ ਜੇਕਰ ਉਹ ਦੋਸ਼ੀ ਹੋ ਸਕਦੀ ਹੈ ਤਾਂ ਕੀ ਤੁਸੀਂ ਦੋਸ਼ੀ ਨਹੀਂ ਹੋ ਸਕਦੇ? ਤੁਸੀਂ ਵੀ ਉਸ ਜਿਹੜੀ ਉਦੋਂ ਕਾਰਵਾਈ ਜੋ ਕੁਝ ਹੋਈ ਸੀ, ਜਦੋਂ ਤੁਸੀਂ ਸਰਕਾਰ ਦੇ ਵਿੱਚ ਤੁਸੀਂ ਉੱਚ ਅਹੁਦੇ ਦੇ ਉੱਤੇ ਸੀ, ਤਾਂ ਉਹਦੇ ਜ਼ਿੰਮੇਵਾਰ ਤੁਸੀਂ ਵੀ ਸੀ। ਜੇਕਰ ਹੁਣ ਤੁਸੀਂ ਇੱਕ ਪਾਸੇ ਤਾਂ ਕਹਿੰਦੇ ਹੋ ਕਿ ਮੁੱਖ ਮੰਤਰੀ bhagwant mann ਦੀ ਕਾਰਜਕਾਰੀ ਦੇ ਵਿੱਚ ਤੁਸੀਂ ਸਵਾਲ ਚੁੱਕਦੇ ਹੋ, ਤਾਂ ਪੰਜਾਬ ਦੇ ਵਿੱਚ ਜਿਹੜੀ ਘਟਨਾਵਾਂ ਵਾਪਰੀਆਂ ਨੇ ਤੁਸੀਂ ਉਹਦਾ ਸਿਹਰਾ ਜਿਹੜਾ ਉਹਦੀ ਜ਼ਿੰਮੇਵਾਰੀ ਤੁਸੀਂ ਮੁੱਖ ਮੰਤਰੀ bhagwant mann ਦੇ ਉੱਤੇ ਸੁੱਟਦੇ ਹੋ, ਭਗਵੰਤ ਮਾਨ ਦੇ ਉੱਤੇ ਲਾਉਂਦੇ ਹੋ ਕਿ ਭਗਵੰਤ ਮਾਨ ਨੇ ਇਹ ਜਿਹੜੀ ਜੋ ਕੁਝ ਹੋਇਆ, ਭਾਵੇਂ ਸਿੱਧੂ ਮੂਸੇਵਾਲੇ ਦਾ ਮਾਮਲਾ ਹੋ ਗਿਆ ਜਾਂ ਫਿਰ ਸੰਦੀਪ ਨੰਗਲ ਅੰਬੀਆ ਦਾ ਕਤਲ ਦਾ ਮਾਮਲਾ ਹੋ ਗਿਆ ਜਾਂ ਫਿਰ ਜਿਹੜੀ ਹੋਰ ਘਟਨਾਵਾਂ ਪੰਜਾਬ ਦੇ ਵਿੱਚ ਵਾਪਰੀਆਂ ਨੇ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਬੰਬ ਧਮਾਕੇ ਜਿਹੜੇ ਕੀਤੇ ਗਏ ਨੇ ਥਾਣਿਆਂ ਦੇ ਵਿੱਚ ਜਾਂ ਹੋਰ ਥਾਵਾਂ ਦੇ ਉੱਤੇ, ਉਸ ਨੂੰ ਲੈ ਕੇ ਵੀ ਤੁਸੀਂ ਸਵਾਲ ਚੁੱਕੇ ਨੇ। ਪਰ ਹੁਣ ਸਵਾਲ ਇੱਥੇ ਬਣਦਾ ਕਿ ਜੇਕਰ ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੁਸੀਂ ਮੌਜੂਦ ਸੀ, ਉੱਚੇ ਅਹੁਦੇ ਉੱਤੇ ਸੀ, ਤਾਂ ਤੁਸੀਂ ਵਿਦੇਸ਼ ਦੇ ਵਿੱਚ ਸੀ, ਤਾਂ ਕੀ ਤੁਸੀਂ ਜ਼ਿੰਮੇਵਾਰ ਨਹੀਂ ਸੀ ਇਸ ਨੂੰ ਲੈ ਕੇ? ਫਿਰ ਜੇਕਰ ਤੁਸੀਂ ਨਹੀਂ ਸੀ ਤਾਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਜੋ ਕੁਝ ਫੈਸਲੇ ਸੁਣਾਏ ਗਏ, ਜੋ ਕੁਝ ਉੱਥੇ ਤੁਹਾਨੂੰ ਪੁੱਛਿਆ ਗਿਆ, ਤੁਸੀਂ ਉੱਥੇ ਝੂਠ ਬੋਲਿਆ ਸੀ ਜਾਂ ਫਿਰ ਤੁਸੀਂ ਅੱਜ ਝੂਠ ਬੋਲ ਰਹੇ ਹੋ ਸਿਆਸੀ ਸੱਤਾ ਨੂੰ ਲੈ ਕੇ? ਕਿਉਂਕਿ ਹੁਣ 14 ਤਰੀਕ ਨੂੰ ਜਿਹੜੀ ਪ੍ਰੈਸ ਕਾਨਫਰੰਸ ਕਰੀ ਜਾਣੀ ਹੈ, ਉਸ ਦੇ ਮੱਦੇਨਜ਼ਰ ਹੁਣ ਜਿਹੜੀ ਪ੍ਰੈਸ ਕਾਨਫਰੰਸ bhai amritpal singh ਹੋਰਾਂ ਦੇ ਪਿਤਾ ਦੇ ਵੱਲੋਂ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਵੀ ਬੜੇ ਸਵਾਲ ਚੁੱਕੇ ਗਏ ਨੇ ਕਿ ਅਕਾਲੀ ਲੀਡਰਸ਼ਿਪ ਸੀ ਜਿਹੜੀ ਉਹ ਲੋਕਾਂ ਦਾ ਭਰੋਸਾ ਗਵਾ ਚੁੱਕੀ ਸੀ, ਜਿਸ ਦੇ ਕਰਕੇ ਜਿਹੜੇ ਪੰਜਾਬ ਦੇ ਮੁੱਦੇ ਸੀ ਉਹ ਇਹਨਾਂ ਨੇ ਵਿਸਾਰ ਦਿੱਤੇ ਸੀ, ਜਿਸ ਦੇ ਕਰਕੇ ਹੁਣ ਉਹ ਆਪਣੀ ਜਿਹੜੀ ਪਾਰਟੀ ਬਣਾ ਕੇ ਆ ਰਹੇ ਨੇ। ਹੁਣ ਭਾਈ ਅੰਮ੍ਰਿਤਪਾਲ ਦੀ ਪਾਰਟੀ ਨੂੰ ਲੈ ਕੇ ਵੀ ਸੁਖਬੀਰ ਬਾਦਲ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਉਹ ਕੀ ਕੁਝ ਸਵਾਲ ਚੁੱਕੇ ਨੇ, ਕੀ ਕੁਝ ਉਹਨੇ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਗੱਲਬਾਤ ਕੀਤੀ ਹੈ ਕਿ ਅੰਮ੍ਰਿਤਪਾਲ ਦੀ ਜਿਹੜੀ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਭੂਮਿਕਾ ਕੀ ਹੋਵੇਗੀ, ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਸਾਡੇ ਬਜ਼ੁਰਗਾਂ ਨੇ, ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਗੱਲ ਕਰਦੇ ਨੇ, 70 ਸਾਲ ਦੇ ਲਗਭਗ ਉਹਨਾਂ ਨੇ ਸਿਆਸਤ ਦੇ ਵਿੱਚ ਪੰਜਾਬ ਦੀ ਸੇਵਾ ਕੀਤੀ ਹੈ। ਇਸ ਨੂੰ ਲੈ ਕੇ ਜਿਸ ਤਰ੍ਹਾਂ ਉਹਨਾਂ ਨੇ ਜੇਲ੍ਹਾਂ ਦੀ ਗੱਲ ਕੀਤੀ ਹੈ, ਕਿਉਂਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰਾਂ ਨੇ ਵੱਡਾ ਸਮਾਂ, ਕਈ ਸਾਲ, ਕਈ ਦਹਾਕੇ ਪੰਜਾਬ ਦੇ ਵਿੱਚ ਪੰਜਾਬ ਦੇ ਹੱਕਾਂ ਦੇ ਲਈ, ਸਿੱਖ ਸਿਧਾਂਤਾਂ ਦੇ ਲਈ, ਸਿੱਖੀ ਦੇ ਵਿਚਾਰਧਾਰਾ ਦੇ ਲਈ ਜੇਲ੍ਹਾਂ ਵੀ ਕੱਟੀਆਂ ਨੇ। ਪਰ ਦੂਜੇ ਪਾਸੇ bhai amritpal singh ਹੋਰਾਂ ਦਾ ਬਿਨਾਂ ਨਾਮ ਲਏ ਉਹ ਇਹ ਗੱਲ ਵੀ ਕਹਿੰਦੇ ਇੱਕ ਸਾਲ ਦੇ ਵਿੱਚ ਹੀ ਕੁਝ ਲੋਕਾਂ ਦੀਆਂ ਚੀਕਾਂ ਪੈ ਗਈਆਂ, ਉਹਦੇ ਉੱਤੇ ਵੀ ਤੰਜ ਕੱਸਦੇ ਨੇ। ਕਿਤੇ ਨਾ ਕਿਤੇ ਜਿਸ ਤਰ੍ਹਾਂ 2024 ਦੇ ਵਿੱਚ ਵੀ ਸੁਖਬੀਰ ਬਾਦਲ ਜਾਂ ਫਿਰ ਵਿਰਸਾ ਸਿੰਘ ਵਲਟੋਹਾ, ਜਿਸ ਤਰ੍ਹਾਂ ਉਹਨਾਂ ਦੇ ਵੱਲੋਂ bhai amritpal singh ਹੋਰਾਂ ਦੇ ਉੱਤੇ ਨਿਸ਼ਾਨੇ ਲਾਏ ਗਏ ਸੀ, ਜਿਸ ਨੂੰ ਲੈ ਕੇ ਤਾਂ ਉਸ ਤੋਂ ਬਾਅਦ ਜੋ ਕੁਝ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਪੰਜਾਬ ਦੇ ਵਿੱਚ, ਕਿਤੇ ਨਾ ਕਿਤੇ ਉਦੋਂ ਵੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਇਹ ਸਵਾਲ ਜ਼ਰੂਰ ਚੁੱਕੇ ਸੀ ਕਿ ਜਿਸ ਤਰ੍ਹਾਂ ਇਹਨਾਂ ਦੇ ਵੱਲੋਂ ਇਹ ਗੱਲ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਜਿਹੜੀ ਇਹ ਗੱਲਬਾਤ ਹੈ ਜਿਹੜੇ ਇਲਜ਼ਾਮ ਨੇ ਇਸ ਤੋਂ ਕਿਨਾਰਾ ਕਰਨਾ ਚਾਹੀਦਾ, ਕਿਉਂਕਿ ਸਾਡਾ ਮੁੱਦਾ ਅੰਮ੍ਰਿਤਪਾਲ ਨਹੀਂ ਹੈਗਾ। ਜਿਹੜੀ ਸਾਡੀ ਲੜਾਈ ਅੰਮ੍ਰਿਤਪਾਲ ਇੱਕ ਸੀਟ ਦੇ ਉੱਤੇ ਲੜ ਰਿਹਾ, ਪਰ ਜਿਸ ਤਰ੍ਹਾਂ ਉਹਦੇ ਵੱਲੋਂ ਸਵਾਲ ਚੁੱਕੇ ਗਏ ਸੀ ਤਾਂ ਉਹਦੇ ਉੱਤੇ ਗੱਲਬਾਤ ਕਰਾਂ। ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦਾ ਜਿਹੜੀ ਬੀਤੇ ਦਿਨ ਸੁਖਬੀਰ ਬਾਦਲ ਦੇ ਵੱਲੋਂ bhai amritpal singh ਦਾ ਬਿਨਾਂ ਨਾਮ ਲਏ ਉਹਨਾਂ ਦੇ ਬਾਰੇ ਕੀ ਕੁਝ ਕਿਹਾ ਗਿਆ।
ਕਿਉਂਕਿ ਆਪਣੇ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ, ਅਕਾਲੀ ਦਲ ਹੀ ਹੈ ਜਿਹੜਾ ਸਿਰ ਝੁਕਾਉਂਦਾ ਹੈ। ਤੁਸੀਂ ਐਂ ਕਰੋ, ਆਹ ਜਿਹੜੇ ਜਿਹੜੇ ਨਵੀਂ ਪਾਰਟੀ ਬਣਾਈ ਉਹਨਾਂ ਨੂੰ ਪੁੱਛ ਲਓ, ਅਕਾਲ ਤਖਤ ਸਾਹਿਬ ਨੂੰ ਮੰਨਦੇ? ਆਹ ਜਿਹੜੇ ਅਲੱਗ-ਅਲੱਗ ਇਹਨਾਂ ਨੇ ਆਪਣੇ ਤਖਤ ਦੇ ਜਥੇਦਾਰ ਬਣਾ ਲਏ, ਕੀ ਉਹ ਮੰਨਦੇ? ਕਾਂਗਰਸੀ ਦੇਖ ਲਓ, ਰਾਜਾ ਵੜਿੰਗ ਨੇ ਕੀ ਬੋਲਿਆ ਸੀ ਜਥੇਦਾਰਾਂ ਦੇ ਖਿਲਾਫ? ਕੋਈ ਉਹਨਾਂ ਨੂੰ ਜੇ ਕੋਈ ਮੰਨਦੇ ਆ ਤੇ ਆਪਣੀ ਪਾਰਟੀ ਅਕਾਲੀ ਦਲ ਜੋ ਸਿਰ ਝੁਕਾਉਂਦੀ ਹੈ ਜੋ ਵੀ ਕੋਈ, ਤਾਂ ਹੀ ਉਹ ਦੇਖੋ ਆਪਣੀ ਕੌਮ ਦੀ ਸੁਪਰੀਮ ਅਥਾਰਟੀ ਹੈ। ਜੇ ਆਪਾਂ ਉਸ ਅਥਾਰਟੀ ਦੀ ਉਹ ਪੋਜੀਸ਼ਨ ਨਹੀਂ ਮੇਨਟੇਨ ਕਰਾਂਗੇ, ਉਦੋਂ ਤੱਕ ਉਹ ਪੋਜੀਸ਼ਨ ਨਹੀਂ ਬਣਨੀ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ, ਆ ਜਿਹੜੀ ਕਾਨਫਰੰਸ ਹੈ, ਹੁਣ ਜੰਗ ਸ਼ੁਰੂ ਹੋ ਗਈ ਹੈ। ਕੱਲਾ ਸੁਖਬੀਰ ਸਿੰਘ ਬਾਦਲ ਜਾਂ ਕੋਈ ਹੋਰ ਕੱਲਾ ਪੰਜਾਬ ਨੂੰ ਨਹੀਂ ਬਚਾ ਸਕਦਾ, ਤੁਸੀਂ ਬਚਾ ਸਕਦੇ ਆ, ਵਰਕਰ ਬਚਾ ਸਕਦੇ ਆ। ਮਨ ਬਣਾ ਲਓ ਕਿ ਆਪਾਂ ਪੰਜਾਬ ਨੂੰ ਬਚਾਉਣਾ ਹੈ, ਆਪਣੀ ਕੌਮ ਨੂੰ ਬਚਾਉਣਾ ਹੈ, ਆਪਣਾ ਘਰ। ਆਪਾਂ ਕਿਤੇ ਬਾਹਰ ਜਾ ਨਹੀਂ ਸਕਦੇ, ਕਿੱਥੇ ਜਾਵਾਂਗੇ? ਹੁਣ ਤਾਂ ਬਾਹਰਲੇ ਮੁਲਕ ਵੀ ਹੁਣ ਰੋਕਣ ਲੱਗ ਗਏ, ਕੈਨੇਡਾ ਵਾਲੇ ਵੀ ਰੋਕਣ ਲੱਗ ਗਏ, ਸਾਰੇ ਰੋਕਣ ਲੱਗ ਗਏ। ਜੇ ਇੱਥੇ ਪੰਜਾਬ ਤਰੱਕੀ ਲਿਆਉਣੀ ਹੈ ਤਾਂ ਅਕਾਲੀ ਦਲ ਇੱਕ ਲਿਆ ਸਕਦਾ, ਹੋਰ ਕੋਈ ਨਹੀਂ ਲਿਆ ਸਕਦਾ। ਜਿੰਨੇ ਸਾਲ ਤੁਸੀਂ ਖਰਾਬ ਕਰਨੇ ਆ ਕਰ ਲਓ। ਮੈਨੂੰ ਤਾਂ ਡਰ ਹੈ ਕਿ ਹੋਰ ਨਾ ਕੋਈ ਆ ਜੇ ਝੂਠ ਬੋਲਣ ਵਾਲਾ, ਇਮੋਸ਼ਨਲ ਕਰਕੇ। ਹੁਣ ਆਹ ਦੇਖ ਲਓ, ਆ ਜਿਹੜਾ ਫਰੀਦਕੋਟ ਦਾ ਬਣਿਆ ਐਮਪੀ ਬਣਿਆ, ਕਿਤੇ ਲੱਭਿਆ ਉਹਦੇ ਬਾਅਦ? ਕਿਤੇ ਦੁੱਖ ਸੁੱਖ ਚ ਆਇਆ? ਕੀ ਲੜਾਈ ਲੜੀ ਨਾ? ਉਹ ਸੋਚਦੇ ਆ ਸਿਆਸਤ ਇੱਕ ਦੁਕਾਨ ਹੈ ਸਾਡੇ ਵਾਸਤੇ। ਬਾਦਲ ਸਾਹਿਬ ਸੋਚਦੇ ਸੀ ਸੇਵਾ ਹੈ। 16-16 ਸਾਲ ਬਾਦਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਇੱਥੇ ਇੱਕ ਸਾਲ 'ਚ ਹੀ ਚੀਕਾਂ ਨਿਕਲੀਆਂ ਪਈਆਂ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਸੁਖਬੀਰ ਬਾਦਲ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਸੰਬੰਧਿਤ ਗੱਲਬਾਤ ਕੀਤੀ ਗਈ ਹੈ ਕਿ ਸੁਖਬੀਰ ਬਾਦਲ ਨੇ ਜਿਸ ਤਰ੍ਹਾਂ ਰਾਜਾ ਵੜਿੰਗ ਕਾਂਗਰਸ ਜਾਂ ਫਿਰ ਹੋਰ ਜਿਹੜੇ ਪੰਜਾਬ ਦੇ ਸਿਆਸੀ ਲੀਡਰ ਨੇ ਜਾਂ ਧਾਰਮਿਕ ਸਿੱਖ ਲੀਡਰ ਨੇ, ਉਹਨਾਂ ਦੇ ਉੱਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਇਹ ਅਕਾਲ ਤਖਤ ਨੂੰ ਨਹੀਂ ਮੰਨਦੇ। ਪਰ ਇੱਥੇ ਸਵਾਲ ਖੜਾ ਇਹ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਨੂੰ ਮੰਨਦੀ ਹੈ? ਇਹ ਸਵਾਲ ਵੀ ਵਿਰੋਧੀ ਉਠਾ ਰਹੇ ਨੇ ਲਗਾਤਾਰ, ਕਿਉਂਕਿ ਜਿਸ ਤਰ੍ਹਾਂ 2 ਤਰੀਕ ਨੂੰ ਹੀ ਜੋ ਕੁਝ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਸੁਣਾਇਆ ਗਿਆ ਸੀ, ਸੁਖਬੀਰ ਬਾਦਲ ਸੀ ਜਾਂ ਫਿਰ ਹੋਰ ਲੀਡਰਸ਼ਿਪ ਸੀ ਅਕਾਲੀ ਦਲ ਦੀ, ਉਹਨਾਂ ਵੱਲੋਂ ਕਿਹਾ ਗਿਆ ਸੀ ਭਰੋਸਾ ਗਵਾ ਚੁੱਕੀ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਵਾਰੀ ਉਹ ਬਿਆਨ ਵੀ ਸੁਣਾ ਦਿੰਦੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਸੀ ਜਾਂ ਫਿਰ ਹੁਕਮ ਜਾਰੀ ਹੋਇਆ ਸੀ ਵੀ ਤੁਸੀਂ ਜਿਹੜੀ 7 ਮੈਂਬਰੀ ਕਮੇਟੀ ਅਕਾਲ ਤਖਤ ਤੋਂ ਬਣਾਈ ਗਈ ਸੀ ਕਿ ਇਹ ਨਵੀਂ ਭਰਤੀ ਸ਼ੁਰੂ ਕਰੇਗੀ, ਕਿਸੇ ਭੇਦਭਾਵ ਤੋਂ ਸਿੱਧੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਨਵੇਂ ਤੌਰ ਦੇ ਉੱਤੇ ਜਿਹੜੀ ਸਿੱਖ ਲੀਡਰਸ਼ਿਪ ਹੈ ਉਹਦੀ ਭਰਤੀ ਕੀਤੀ ਜਾਵੇਗੀ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਾਗੀ ਤੇ ਦਾਗੀ ਜਿਹੜੇ ਗਰੁੱਪ ਨੇ ਉਹਨਾਂ ਨੂੰ ਇਕੱਠੇ ਹੋਣ ਦੀ ਅਪੀਲ ਕੀਤੀ ਗਈ ਸੀ। ਤੁਸੀਂ ਇੱਕ ਵਾਰ ਪਹਿਲਾਂ ਉਹ ਸੁਣੋ।
ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਆਧਾਰ ਗਵਾ ਚੁੱਕੀ ਹੈ। ਇਸ ਲਈ ਸਿੰਘ ਸਾਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ। ਭਰਤੀ ਬੋਗਸ ਨਾ ਹੋਵੇ, ਝੂਠੀ ਨਾ ਹੋਵੇ, ਆਧਾਰ ਕਾਰਡ ਜਾਂ ਕੋਈ ਹੋਰ ਪਛਾਣ ਪੱਤਰ ਨਾਲ ਲਾ ਕੇ ਤੇ ਜਿਹੜੀ ਮੈਂਬਰਸ਼ਿਪ ਹੈ ਉਹ ਬਣਾਈ ਜਾਵੇ। ਪੁਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਨਾਲ, ਪੁਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਲਗਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਅਹੁਦੇਦਾਰਾਂ ਦੀ ਚੋਣ ਵਿਧਾਨ ਦੇ ਮੁਤਾਬਿਕ ਕਰਵਾਈ ਜਾਵੇ। ਜੋ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਜਾਂਦੀ ਹੈ, ਉਹਦੇ ਵਿੱਚ ਸਰਦਾਰ ਹਰਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਕਬਾਲ ਸਿੰਘ ਝੁੰਦਾ, ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਇਆਲੀ, ਸੰਤਾ ਸਿੰਘ ਉਮੈਦਪੁਰੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬੀਬੀ ਸਤਵੰਤ ਕੌਰ ਪੁੱਤਰੀ ਸ਼ਹੀਦ ਭਾਈ ਅਮਰੀਕ ਸਿੰਘ, ਇਹ ਕਮੇਟੀ ਜਿਹੜੀ ਹੈ ਇਹ ਬਣਾਈ ਜਾਂਦੀ ਹੈ। ਵਰਕਿੰਗ ਕਮੇਟੀ ਨੂੰ ਆਦੇਸ਼ ਕੀਤਾ ਜਾਂਦਾ ਹੈ ਕਿ ਪ੍ਰਧਾਨ ਸਾਹਿਬ ਜਿਨ੍ਹਾਂ ਆਗੂਆਂ ਨੇ ਅਸਤੀਫੇ ਦਿੱਤੇ ਹਨ, ਉਹ 3 ਦਿਨ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਕੇ ਤੇ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਭੇਜਣ। ਬਾਗੀ ਅਤੇ ਦਾਗੀ ਧੜਾ, ਆਪ ਸਾਰੇ ਸਮਝਦੇ ਹੋ ਕਿ ਬਾਗੀ ਤੇ ਦਾਗੀ ਧੜੇ ਦੇ ਨਾਂ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਜੋ ਪਿਛਲੇ ਦਿਨਾਂ ਤੋਂ ਛਪ ਰਿਹਾ ਹੈ, ਬੋਲਿਆ ਜਾ ਰਿਹਾ ਹੈ। ਬਾਗੀ ਅਤੇ ਦਾਗੀ ਧੜਾ ਆਪਣੇ ਅਲੱਗ-ਅਲੱਗ ਚੁੱਲ੍ਹੇ ਸਮੇਟ ਕੇ, ਚੁੱਲ੍ਹੇ ਸਮੇਟਣ ਤੋਂ ਭਾਵ ਇਹ ਹੈ ਕਿ ਆਪੋ ਆਪਣੀ ਵੱਖੋ ਵੱਖ ਡਫਲੀ ਵਜਾਉਣੀ ਛੱਡ ਕੇ, ਵੱਖੋ ਵੱਖਰੇ ਰਾਗ ਅਲਾਪਣੇ ਛੱਡ ਕੇ, ਕਿਉਂਕਿ ਜੇਕਰ ਦਾਗੀ ਦਾਗੀ ਨੇ ਤੇ ਬਾਗੀ ਵੀ ਦਾਗੀ ਨੇ, ਉਹ ਦਾਗਾਂ ਤੋਂ ਬਚ ਨਹੀਂ ਸਕਦੇ, ਕਿਉਂਕਿ ਉਹਨਾਂ ਨੇ ਸਰਕਾਰਾਂ ਵਿੱਚ ਰਹਿ ਕੇ ਅਹੁਦੇ ਵੀ ਮਾਣੇ, ਸੁੱਖ ਸਹੂਲਤਾਂ ਵੀ ਮਾਣੀਆਂ, ਉਹ ਪੈਨਸ਼ਨਾਂ ਵੀ ਲੈ ਰਹੇ ਨੇ, ਫਿਰ ਵੀ ਉਹ ਵਿੱਚੋਂ ਵੱਖ ਹੋਏ ਤੇ ਉਹਨਾਂ ਨੂੰ ਬਾਗੀ ਕਿਹਾ ਜਾਣ ਲੱਗਾ, ਦੂਜਿਆਂ ਨੂੰ ਦਾਗੀ ਕਿਹਾ ਜਾਣ ਲੱਗਾ। ਹੈ ਦੋਨੋਂ ਦਾਗੀ, ਬਾਗੀ ਅਤੇ ਦਾਗੀ ਆਪੋ ਆਪਣੇ ਚੁੱਲ੍ਹੇ ਸਮੇਟ ਕੇ, ਆਪੋ ਆਪ ਰਾਗ ਅਲਾਪਣੇ ਬੰਦ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਮਜ਼ਬੂਤੀ ਵਾਸਤੇ ਕਾਰਜ ਕਰਨ। ਆਪਣੀਆਂ ਸਾਰੀਆਂ ਅਹੁਦੇਦਾਰੀਆਂ ਨੂੰ ਭੰਗ ਕਰਕੇ ਜਿਹੜੇ ਆਪੋ ਆਪਣੇ ਵੱਖਰੇ ਸੁਰ ਨੇ, ਮੀਡੀਆ ਦੇ ਰਾਹੀਂ ਵੱਖੋ ਵੱਖਰੇ ਸੁਰਾਂ ਦੇ ਰਾਹੀਂ ਇੱਕ ਦੂਜੇ ਨੂੰ ਨੀਵਾਂ ਦਿਖਾਉਣਾ ਅਤੇ ਆਪਣੇ ਹਉਮੈ ਨੂੰ ਹੋਰ ਉਭਾਰ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ, ਇਹ ਬੰਦ ਕਰਨ ਅਤੇ ਦੋਵੇਂ ਧਿਰਾਂ ਆਪਣੇ ਹਉਮੈ ਤੇ ਈਰਖਾ ਦਾ ਤਿਆਗ ਕਰੇ।
ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਲਈ ਸਭ ਤੋਂ ਵੱਡੀ ਚੁਣੌਤੀ ਇਹੀ ਹੈ ਕਿ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਸੀ, ਕਿ ਉਸ ਦੇ ਅਨੁਸਾਰ ਹੁਣ ਇਹਨਾਂ ਦੇ ਅਸਤੀਫੇ ਜਿਹੜੇ 3 ਦਿਨ ਦੇ ਵਿੱਚ ਪ੍ਰਵਾਨ ਕਰਨ ਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਸੀ। ਬਾਅਦ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਇਹਨਾਂ ਨੇ 20 ਦਿਨ ਦਾ ਸਮਾਂ ਹੋਰ ਲੈ ਲਿਆ ਸੀ, ਪਰ 23 ਦਸੰਬਰ ਤੋਂ ਬਾਅਦ ਹਾਲੇ ਤੱਕ ਨਾ ਤਾਂ ਵਰਕਿੰਗ ਕਮੇਟੀ ਦੀ ਕੋਈ ਮੀਟਿੰਗ ਹੋਈ ਹੈ, ਨਾ ਹੀ ਉਸ ਤੋਂ ਬਾਅਦ ਅਕਾਲੀ ਦਲ ਦੇ ਨਾਲ ਸੰਬੰਧਿਤ ਜਿਹੜੀ ਲੀਡਰਸ਼ਿਪ ਦੀ ਕੋਈ ਕਿਹਾ ਜਾ ਰਿਹਾ ਸੀ ਕਿ ਜਨਵਰੀ ਦੇ ਪਹਿਲੇ ਹਫ਼ਤੇ ਹੋ ਸਕਦਾ ਕਿ ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਕਰਕੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਿਆ ਜਾ ਸਕਦਾ, ਪਰ ਹਾਲੇ ਤੱਕ ਨਹੀਂ ਮੰਨਿਆ ਗਿਆ। ਪਰ ਹੁਣ ਜਿਸ ਤਰ੍ਹਾਂ 7 ਮੈਂਬਰੀ ਕਮੇਟੀ ਦੇ ਜਿਹੜੇ ਆਦੇਸ਼ ਸੀ ਕਿ ਉਸ ਨੂੰ ਸੁਖਬੀਰ ਬਾਦਲ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਲੱਗਿਆ ਸੀ, ਜਥੇਦਾਰ ਦਾ ਹੁਕਮ ਸੀ, ਉਹ ਮੰਨ ਰਹੇ ਨੇ ਜਾਂ ਫਿਰ ਨਹੀਂ, ਇਹ ਵੀ ਵੱਡਾ ਸਵਾਲ ਹੈ। ਇਹਦੇ ਉੱਤੇ ਵੀ ਸੁਖਬੀਰ ਬਾਦਲ ਨੂੰ ਵਿਰੋਧੀ ਲਗਾਤਾਰ ਘੇਰ ਰਹੇ ਨੇ, ਕਿਉਂਕਿ ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਸੀ ਕਿ ਆਗੂਆਂ ਦੇ ਅਸਤੀਫੇ ਮਨਜ਼ੂਰ ਕਰਕੇ ਰਿਪੋਰਟ ਭੇਜਣ ਦੇ ਲਈ ਕਿਹਾ ਗਿਆ ਸੀ। ਉੱਥੇ ਅਸਤੀਫਿਆਂ ਤੋਂ ਬਾਅਦ 7 ਮੈਂਬਰੀ ਕਮੇਟੀ ਅਕਾਲੀ ਦਲ ਨੂੰ ਸੰਭਾਲੇਗੀ। ਉਹਨੇ ਕਿਹਾ ਸੀ ਸਾਰੇ ਧੜੇ ਇਕੱਠੇ ਹੋ ਕੇ 7 ਮੈਂਬਰੀ ਕਮੇਟੀ ਦਾ ਸਾਥ ਦੇਣ, ਪਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਥੇਦਾਰ ਦਾ ਹੁਕਮ ਹਾਲੇ ਤੱਕ ਨਹੀਂ ਮੰਨਿਆ ਗਿਆ, ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਪੰਥਕ ਮੁੱਦੇ, ਕਿਸਾਨੀ ਅਤੇ ਤਰੱਕੀ ਨੂੰ ਲੈ ਕੇ ਸਾਰਿਆਂ ਨੂੰ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਚਾਹੀਦਾ। ਇਹ ਲੋਕਾਂ ਦੀ ਅਹਿਮ ਮੰਗ ਹੈ, ਕਿਉਂਕਿ ਲੋਕ ਕਹਿੰਦੇ ਜੇਕਰ ਇੱਕ ਮੰਚ ਦੇ ਉੱਤੇ ਅਕਾਲੀ ਦਲ ਇਕੱਠਾ ਨਹੀਂ ਹੁੰਦਾ ਤਾਂ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਜਿਹੜੀਆਂ ਪੰਜਾਬ ਵਿਰੋਧੀ ਤਾਕਤਾਂ ਨੇ ਉਹ ਆਪਣਾ ਕਬਜ਼ ਜਾਂ ਫਿਰ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਪੰਜਾਬ ਦਾ ਨੁਕਸਾਨ ਬੜੀ ਵੱਡੀ ਗਿਣਤੀ ਦੇ ਵਿੱਚ, ਖਾਸ ਤੌਰ ਦੇ ਉੱਤੇ ਸਿੱਖ ਸਿਆਸਤ ਦਾ, ਸਿੱਖ ਜਿਹੜੇ ਅਕੀਦਿਆਂ ਦਾ, ਸਿੱਖ ਸਿਧਾਂਤਾਂ ਦਾ ਇਸੇ ਤਰ੍ਹਾਂ ਹੁੰਦਾ ਰਹੇਗਾ। ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਵੀ ਇਲਜ਼ਾਮ ਜਿਸ ਤਰ੍ਹਾਂ ਪਿਛਲੇ ਦਿਨਾਂ ਵਿੱਚ ਲਗਾਏ ਗਏ ਨੇ, ਉਸ ਨੂੰ ਲੈ ਕੇ ਵੀ ਸੁਖਬੀਰ ਬਾਦਲ ਕਈ ਸਵਾਲਾਂ ਦੇ ਘੇਰੇ ਦੇ ਵਿੱਚ ਨੇ ਕਿ ਜਿਹੜੇ ਉਹਨਾਂ ਦੀ ਪਾਰਟੀ ਦੇ ਆਗੂ ਨੇ ਉਹ ਚੁੱਪ ਕਿਉਂ ਨਹੀਂ ਹੁੰਦੇ, ਉਹ ਜਥੇਦਾਰਾਂ ਦੇ ਉੱਤੇ ਸਵਾਲ ਚੁੱਕ ਰਹੇ ਨੇ ਕਿ ਉਹਨਾਂ ਨੂੰ ਰੋਕਿਆ ਕਿਉਂ ਨਹੀਂ ਜਾ ਰਿਹਾ, ਕਿ ਇਹਨਾਂ ਦੇ ਉੱਤੇ ਇਲਜ਼ਾਮ ਲਗਾਉਣ ਦੇ ਵਿੱਚ ਕੀ ਸੁਖਬੀਰ ਬਾਦਲ ਦੀ ਹਮਾਇਤ ਹੈ ਜਾਂ ਕੀ ਹੈ, ਇਹ ਵੀ ਵੱਡੇ ਸਵਾਲ ਨੇ। ਨਾਲ ਹੀ ਗੱਲਬਾਤ ਜੇਕਰ ਕਰੀਏ ਤਾਂ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਚਾਹੀਦਾ ਹੈ ਜਾਂ ਨਹੀਂ, ਸੁਖਬੀਰ ਬਾਦਲ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਫੈਸਲੇ ਨੂੰ ਇਨ ਬਿਨ ਲਾਗੂ ਕਰਵਾਉਣਗੇ, ਅਕਾਲੀ ਦਲ ਦੇ ਵਿੱਚ ਉਹ ਫੈਸਲਾ ਇਨ ਬਿਨ ਲਾਗੂ ਹੋਵੇਗਾ ਜਾਂ ਫਿਰ ਨਹੀਂ, ਕੀ ਸਾਰੀਆਂ ਧਿਰਾਂ ਨੂੰ ਇਕੱਠੇ ਹੋਣਾ ਚਾਹੀਦਾ ਜਾਂ ਨਹੀਂ।
ਇਹਦੇ ਉੱਤੇ ਵੀ ਹੁਣ ਜੇਕਰ ਦੇਖਿਆ ਜਾਵੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਕੱਠੇ ਹੋਣਾ ਚਾਹੀਦਾ ਜਾਂ ਫਿਰ ਨਹੀਂ, ਇਹਦੇ ਉੱਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਸਥਿਤੀ ਸਪਸ਼ਟ ਹੁੰਦੀ ਹੈ, ਇਹ ਵੀ ਵੇਖਣਾ ਬੇਹੱਦ ਖਾਸ ਹੋਵੇਗਾ। ਪਰ ਬੀਤੇ ਦਿਨ ਜਿਸ ਤਰ੍ਹਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਅਕਾਲੀ ਦਲ ਨੂੰ ਇੱਕ ਵਾਰ ਫਿਰ ਮਜ਼ਬੂਤੀ ਦੇ ਨਾਲ ਗੱਲਬਾਤ ਕੀਤੀ ਗਈ ਹੈ ਕਿ ਸਾਰੇ ਜੋ ਕੁਝ ਹੁਕਮਨਾਮੇ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਸੁਣਾਇਆ ਗਿਆ, ਉਸ ਨੂੰ ਇਨ ਬਿਨ ਮੰਨ ਕੇ ਲਾਗੂ ਕੀਤਾ ਜਾਵੇ, ਇਹਦੇ ਵਿੱਚ ਅਕਾਲੀ ਦਲ ਆਨਾਕਾਨੀ ਨਾ ਕਰੇ, ਕਿਉਂਕਿ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਰੁਤਬਾ ਉਹ ਸਰਵ ਉੱਚ ਹੈ ਸਿੱਖਾਂ ਦੇ ਵਿੱਚ, ਜਿਸ ਨੂੰ ਲੈ ਕੇ ਹੁਣ ਕੀ ਸ਼੍ਰੋਮਣੀ ਅਕਾਲੀ ਦਲ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਪ੍ਰਵਾਨਗੀ ਨੂੰ ਮੰਨਦਾ ਜਾਂ ਫਿਰ ਨਹੀਂ, ਜਾਂ ਫਿਰ ਕਿਸ ਤਰ੍ਹਾਂ ਦੇ ਹੁਣ ਸਮੀਕਰਨ ਰਹਿਣਗੇ। ਕੀ ਅੰਮ੍ਰਿਤਪਾਲ ਹੁਣ ਸੁਖਬੀਰ ਬਾਦਲ ਦੇ ਲਈ ਚੁਣੌਤੀ ਬਣਦਾ ਜਾ ਰਿਹਾ? ਕਿਉਂਕਿ ਜਿਸ ਤਰ੍ਹਾਂ ਹੁਣ ਸੁਖਬੀਰ ਬਾਦਲ ਦੇ ਵੱਲੋਂ ਬੀਤੇ ਦਿਨੀ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਜਾਂ ਸ਼ਬਦੀ ਵਾਰ ਕੀਤੇ ਗਏ ਨੇ ਸੁਖਬੀਰ ਬਾਦਲ ਦੇ ਵੱਲੋਂ ਭਾਈ ਅੰਮ੍ਰਿਤਪਾਲ ਦੇ ਉੱਤੇ, ਕੀ ਅੰਮ੍ਰਿਤਪਾਲ ਹੁਣ 2027 ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਹੋਣਗੇ? ਕੀ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਬੈਠਣਗੇ? ਕਿਹੋ ਜਿਹੇ ਹਾਲਾਤ ਰਹਿਣਗੇ, ਇਹ ਭਵਿੱਖ ਦੀ ਕਰਬ ਦੇ ਵਿੱਚ ਹੈ। ਕਿਉਂਕਿ ਜਿਸ ਤਰ੍ਹਾਂ ਦੀ ਹੁਣ ਜੇਕਰ ਜਿਹੜਾ ਦੂਜੀ ਪਾਰਟੀ ਬਣਦੀ ਜਾ ਰਹੀ ਹੈ, ਜਿਹੜੀ 14 ਤਰੀਕ ਨੂੰ ਐਲਾਨ ਹੋਣਾ, ਭਾਵੇਂ ਉਸ ਦੇ ਵਿੱਚ ਪਹਿਲਾਂ ਗੱਲ ਇਹ ਕਹੀ ਗਈ ਸੀ ਕਿ ਇਸ ਦਾ ਨਾਮ ਅਸੀਂ ਸ੍ਰੀ ਅਨੰਦਪੁਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਸ੍ਰੀ ਅਨੰਦਪੁਰ ਸਾਹਿਬ ਰੱਖਾਂਗੇ, ਪਰ ਉਸ ਤੋਂ ਬਾਅਦ ਜਿਸ ਤਰ੍ਹਾਂ ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਦਾ ਬਿਆਨ ਆਉਂਦਾ, ਉਹ ਕਹਿੰਦੇ ਵੀ ਅਸੀਂ ਦਿੱਲੀ ਭੇਜਿਆ ਹੋਇਆ ਨਾਮ ਵਾਸਤੇ, ਉਸ ਨੂੰ ਬਿਆਨ ਨੂੰ ਵੀ ਲੋਕਾਂ ਦੇ ਵੱਲੋਂ ਵੱਖੋ ਵੱਖ ਵੇਰਵਿਆਂ ਦੇ ਨਾਲ ਦੇਖਿਆ ਗਿਆ ਸੀ, ਵੱਖੋ ਵੱਖ ਤਰ੍ਹਾਂ ਦੇ ਨਾਲ ਵੇਖਿਆ ਗਿਆ ਸੀ, ਨਜ਼ਰ ਦੇ ਨਾਲ ਵੇਖਿਆ ਗਿਆ ਸੀ ਕਿ ਜਿਹੜਾ ਉਹ ਦਿੱਲੀ ਕਿੱਥੇ ਭੇਜਿਆ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਅੱਗੇ ਆ ਕੇ ਵੀਡੀਓ ਵੀ ਜਾਰੀ ਕਰਨੀ ਪਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਉਹ ਚੋਣ ਕਮਿਸ਼ਨ, ਭਾਰਤ ਚੋਣ ਕਮਿਸ਼ਨ ਦੇ ਕੋਲ ਭੇਜੇ ਅਸੀਂ ਤਿੰਨ ਨਾਮ, ਉਹਨਾਂ ਦੇ ਵਿੱਚ ਕਿਹੜਾ ਸਿਲੈਕਟ ਹੁੰਦਾ ਉਹ ਅਸੀਂ ਨਾਮ ਰੱਖਾਂਗੇ। ਪਰ ਹੁਣ ਸਵਾਲ ਇਹੀ ਵੱਡਾ ਹੁੰਦਾ ਕਿ ਸੁਖਬੀਰ ਬਾਦਲ ਦੇ ਲਈ ਚੁਣੌਤੀ ਭਰਪੂਰ ਜਿਹੜਾ ਸਮਾਂ, ਵੱਡਾ ਲੀਡਰ ਕਿਹੜਾ ਉਹਨਾਂ ਦੇ ਮੁਕਾਬਲੇ, ਕੀ ਉਹਨਾਂ ਦੇ ਲਈ ਬਾਗੀ ਗਰੁੱਪ ਨੇ ਜਿਹੜੇ ਉਹ ਉਹਨਾਂ ਦੇ ਲਈ ਜਿਹੜੇ ਮੁਸ਼ਕਲ ਹੈ, ਉਹਨਾਂ ਦੀ ਮੁਸੀਬਤ ਹੈ, ਜਾਂ ਫਿਰ ਉਹਨਾਂ ਦੇ ਮੂਹਰੇ ਔਕੜਾਂ ਖੜੀ ਕਰ ਰਹੇ ਨੇ, ਕੀ ਅੰਮ੍ਰਿਤਪਾਲ ਹੈ, ਕੀ ਕਾਂਗਰਸ ਹੈ, ਕੀ ਬੀਜੇਪੀ ਹੈ, ਕੀ ਆਮ ਆਦਮੀ ਪਾਰਟੀ ਹੈ? ਕਿਉਂਕਿ ਹੁਣ ਸੁਖਬੀਰ ਬਾਦਲ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਚਾਰੇ ਚੁਫੇਰਿਆਂ ਤੋਂ ਘਿਰ ਚੁੱਕੀ ਹੈ। ਹੁਣ ਸੁਖਬੀਰ ਬਾਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਲੀਡਰਸ਼ਿਪ ਇਸ ਮੁਸੀਬਤ ਦੇ ਵਿੱਚ ਕਿਸ ਤਰ੍ਹਾਂ ਬਾਹਰ ਨਿਕਲਦੀ ਹੈ? ਕੀ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਬਿਨਾਂ ਮੰਨਿਆ ਇਸ ਮੁਸੀਬਤ ਦੇ ਵਿੱਚ ਬਾਹਰ ਨਿਕਲ ਕੇ ਆਵੇਗੀ ਜਾਂ ਫਿਰ ਨਹੀਂ, ਇਹਦੇ ਉੱਤੇ ਵੀ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਪਰ ਜੇਕਰ ਸੁਖਬੀਰ ਬਾਦਲ ਹੁਣ ਸਿੱਖ ਲੀਡਰਸ਼ਿਪ ਹੈ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੋ ਸਕਦਾ ਇਸੇ ਸਾਲ ਦੇ ਵਿੱਚ ਕੁਝ ਮਹੀਨਿਆਂ ਬਾਅਦ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀ ਚੋਣਾਂ ਵੀ ਹੋਣੀਆਂ ਨੇ, ਐਸਜੀਪੀਸੀ ਦੀਆਂ ਚੋਣਾਂ ਹੋਣੀਆਂ ਨੇ, ਉਸ ਨੂੰ ਲੈ ਕੇ ਵੀ ਸਭ ਦੀ ਨਜ਼ਰਾਂ ਨੇ। ਹੁਣ ਪੰਜਾਬ ਦੀ ਸਿੱਖ ਰਾਜਨੀਤੀ ਕਿਹੜੀ ਕਰਵਟ ਜਾਵੇਗੀ, ਕਿਹੜੇ ਹਾਲਾਤਾਂ ਦੇ ਵਿੱਚ ਜਾਵੇਗੀ, ਇਹ ਖਾਸ ਤੌਰ ਦੇ ਉੱਤੇ 2025 ਦੇ ਵਿੱਚ ਤੈਅ ਹੋਣਾ, ਕਿਉਂਕਿ ਜੇਕਰ ਸ਼੍ਰੋਮਣੀ ਕਮੇਟੀ ਦੇ ਉੱਤੇ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਮੈਂਬਰ ਨੇ ਜ਼ਿਆਦਾਤਰ ਉਹਨਾਂ ਦਾ ਕਬਜ਼ਾ, ਉਹਨਾਂ ਦੀ ਹੀ ਉੱਥੇ ਜੇਕਰ ਕਹਿ ਦਈਏ ਤਾਂ ਕਮੇਟੀ ਹੈ, ਜੇਕਰ ਉਹ ਵੀ ਹੱਥੋਂ ਖੁੱਸ ਜਾਂਦੀ ਹੈ ਤਾਂ ਆਉਣ ਵਾਲਾ ਸਮੇਂ ਦੇ ਵਿੱਚ ਸੁਖਬੀਰ ਬਾਦਲ ਦੇ ਲਈ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲਈ ਇਹ ਅਸ਼ੁਭ ਸ਼ਗਨ ਹੋਵੇਗਾ। ਕਿਉਂਕਿ ਜੇਕਰ ਉੱਥੋਂ ਜਾਂਦੀ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਸਿੱਖ ਲੀਡਰਸ਼ਿਪ ਹੈ ਜਾਂ ਫਿਰ ਜਿਹੜੇ ਪੰਜਾਬ ਦੇ ਵਿੱਚ ਸਿੱਖ ਰਾਜਨੀਤੀ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਹਿਤ ਹੀ ਜੇਕਰ ਦੇਖਿਆ ਦੇਖਿਆ ਚੱਲਦੀ ਹੈ। ਕਿਉਂਕਿ ਜਿਸ ਤਰ੍ਹਾਂ ਗੁਰਦੁਆਰੇ ਸਾਹਿਬਾਨ ਜਾਂ ਫਿਰ ਪਿੰਡਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀ ਵੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੇ ਲਈ। ਪਰ ਜਿਸ ਤਰ੍ਹਾਂ ਦੇ ਹਾਲਾਤ ਹੁਣ ਬਣਦੇ ਜਾ ਰਹੇ ਨੇ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸੁਖਬੀਰ ਬਾਦਲ ਨੂੰ ਭਾਈ ਅੰਮ੍ਰਿਤਪਾਲ ਚੁਣੌਤੀ ਦੇਣਗੇ? ਕੀ ਸੁਖਬੀਰ ਬਾਦਲ ਨੂੰ ਬਾਗੀ ਅਕਾਲੀ ਜਿਹੜੇ ਨੇ ਉਹ ਚੁਣੌਤੀ ਦੇਣਗੇ? ਕੀ ਸੁਖਬੀਰ ਬਾਦਲ ਨੂੰ ਬੀਜੇਪੀ ਚੁਣੌਤੀ ਦੇਵੇਗੀ? ਕੀ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ bhagwant mann ਚੁਣੌਤੀ ਦੇਣਗੇ? ਕਿਉਂਕਿ ਜਿਸ ਤਰ੍ਹਾਂ ਮੁੱਖ ਮੰਤਰੀ bhagwant mann ਦੇ ਉੱਤੇ ਵੀ ਉਹਨਾਂ ਨੇ ਤੰਜ ਕਸੇ ਸੀ ਕਿ ਹੁਣ ਤਾਂ ਲੋਕਾਂ ਨੂੰ ਵੀ ਡਰ ਹੈ ਕਿਤੇ bhagwant mann ਮੁੜ ਨਾ ਆ ਜਾਵੇ ਜੀ, ਉਹਦੇ ਉੱਤੇ ਸਵਾਲ ਵੀ ਚੁੱਕੇ ਸੀ ਉਹਨਾਂ ਨੂੰ। ਕੀ ਹੁਣ ਮੁੱਖ ਮੰਤਰੀ ਬਣਨ ਦੇ ਲਈ ਸੁਖਬੀਰ ਬਾਦਲ ਦੇ ਸੁਪਨੇ ਜਿਹੜੇ ਨੇ ਉਹਦੇ ਵਿੱਚ ਰਾਹ ਦੇ ਵਿੱਚ ਕੀ ਕਾਂਗਰਸ ਰੋੜੇ ਅਟਕਾਵੇਗੀ ਜਾਂ ਫਿਰ ਨਹੀਂ? ਇਹ ਹੁਣ ਭਵਿੱਖ ਦੀ ਗਰਭ ਦੇ ਵਿੱਚ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਹੁਣ ਸੁਖਬੀਰ ਬਾਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਇਤਿਹਾਸ ਹੋਵੇਗਾ, ਕਿਹੋ ਜਿਹਾ ਮਾਹੌਲ ਹੋਵੇਗਾ। ਕਿ 14 ਜਨਵਰੀ ਨੂੰ ਜਿਹੜੀ ਮੀਟਿੰਗ ਹੋਣੀ ਹੈ, ਪ੍ਰੈਸ ਜਿਹੜੀ ਕਾਨਫਰੰਸ ਹੋਣੀ ਹੈ, ਉਹਦੇ ਵਿੱਚ ਕੀ ਕੁਝ ਐਲਾਨ ਹੁੰਦੇ ਆ, ਲੋਕਾਂ ਦੇ ਵੱਲੋਂ ਹੁੰਗਾਰਾ ਹੁੰਦਾ ਹੈ ਜਾਂ ਨਹੀਂ। ਇਕੱਠ ਕਰਨੇ ਸੌਖੇ ਹੋਣਗੇ, ਪਰ ਇਕੱਠ ਨੂੰ ਵੋਟਾਂ ਦੇ ਵਿੱਚ ਤਬਦੀਲ ਕਰਨਾ ਬੇਹੱਦ ਭਾਰੀ ਹੋਵੇਗਾ, ਭਾਵੇਂ ਸੁਖਬੀਰ ਬਾਦਲ ਹੋਵੇ, ਭਾਵੇਂ ਅੰਮ੍ਰਿਤਪਾਲ ਦੇ ਪੱਖੀ ਜਿਹੜੀਆਂ ਧਿਰਾਂ ਨੇ ਜਾਂ ਫਿਰ ਉਹਨਾਂ ਦੇ ਹਮਾਇਤੀ ਨੇ ਜਾਂ ਉਹਨਾਂ ਦੇ ਪਿਤਾ ਨੇ, ਜਾਂ ਫਿਰ ਉਹ ਹੋਣ ਜਾਂ ਫਿਰ ਕੋਈ ਹੋਰ ਹੋਵੇ। ਇਕੱਠ ਕਰਨਾ ਤਾਂ ਬੀਜੇਪੀ ਨੇ ਪੰਜਾਬ ਦੇ ਵਿੱਚ ਬਹੁਤ ਕੀਤਾ ਸੀ, ਹਰ ਇੱਕ ਪਾਰਟੀ ਇਕੱਠ ਕਰ ਲੈਂਦੀ ਹੈ, ਪਰ ਕਿਸਾਨਾਂ ਦੇ ਇਕੱਠ ਵਰਗਾ ਇਕੱਠ ਕੋਈ ਨਹੀਂ ਕਰ ਸਕਦਾ। ਪਰ ਕਿਸਾਨਾਂ ਦੀ ਉਹ ਇਕੱਠ ਵਾਲੀ ਇਕੱਠ ਸੀ ਜਿਹੜਾ, ਉਹ ਇਕੱਠ ਵੋਟਾਂ ਦੇ ਵਿੱਚ ਨਹੀਂ ਕਨਵਰਟ ਹੋਇਆ ਸੀ। ਇਸ ਨੂੰ ਲੈ ਕੇ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ, ਖਾਸ ਤੌਰ ਦੇ ਉੱਤੇ ਸਿੱਖ ਸਿਆਸਤ ਕਿਹੜੇ ਪਾਸੇ ਜਾਂਦੀ ਹੈ, ਇਹਦੇ ਉੱਤੇ ਤੁਸੀਂ ਸਭ ਦੀਆਂ ਨਜ਼ਰਾਂ ਨੇ ਤੇ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਤੁਸੀਂ ਜੁੜੇ ਰਹੋ Puadh TV Punjab ਦੇ ਨਾਲ। ਇਹ ਵੀਡੀਓ ਦੇ ਵਿਚਾਰ ਤੁਹਾਡੇ ਕੀ ਵਿਚਾਰ ਨੇ, ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।